24 ਘੰਟਿਆਂ ਦੇ ਵਿੱਚ ਜਿਹੜੀ ਐਡੀ ਵੱਡੀ ਚੋਰੀ ਜਿਹੜੀ ਹੋਈ ਸੀ, ਉਹਨੂੰ ਟਰੇਸ ਕੀਤਾ ਹੈ।
मैं रामकृष्ण महंत, कृष्ण मंदिर धारीवाल, मैं एसएसपी, डीएसपी, एसएचओ और स्पेशल ब्रांच, मैं सभी का हार्दिक तहे दिल से बहुत बहुत धन्यवाद करता हूँ। मैं अपने संत समाज की तरफ से सभी को आशीर्वाद देता हूँ, तहे दिल से शुक्रिया करता हूँ। उन्होंने बहुत मेहनत करके 24 घंटे के अंदर इस मसले को हल कर दिया और सभी की इज्जत को बरकरार रखा। नहीं तो संत समाज में और भक्तों में बहुत वैसा मैसेज चला गया था, सभी रो रहे थे मेरे साथ कि ये क्या हो गया हमारे हिंदू समाज को। परंतु मैं एसएसपी का और सारी टीम का बहुत बहुत अपने, मेरे पास शब्द नहीं है, वो उन शब्दों से सही उनको तहे दिल से शुक्रिया अदा करता हूँ। जय श्री मेरे 19 लाख के चोरी हुई थी, तो करीब करीब मेरे बताया कि वो सब बरामद कर लिए हैं, थोड़े से पैसे उसने खर्च कर लिए थे, बाकी मेरे को ये ज्ञात हुआ कि वो पैसे बरामद कर लिए गए हैं।
कितने पैसे की चोरी हुई थी?
ਲਗਾਤਾਰ ਸਰ ਕਮਾਲ ਕਰੀ ਜਾ ਰਹੇ ਹੋ ਪਹਿਲਾਂ।
ਦੇਖੋ ਜੀ, ਆ ਤਾਂ ਸਾਰਾ ਤੁਹਾਨੂੰ ਪਤਾ ਹੈਗਾ ਕਿ ਜਿੱਦਾਂ ਕਿ ਜਿਹੜੀ ਪੁਲਿਸ ਦੀ ਜਿਹੜੀ ਸਾਡੀ ਟੀਮ ਹੈ, ਸਾਡੀ ਧਾਰੀਵਾਲ ਦੀ ਟੀਮ, ਸਿਟੀ ਦੀ ਟੀਮ, ਸਪੈਸ਼ਲ ਬ੍ਰਾਂਚ, ਸੀਆਈਏ, ਸਾਰੀ ਟੀਮਾਂ ਕਾਫੀ ਮਿਹਨਤ ਨਾਲ ਜਿਹੜਾ ਹੈਗਾ ਸਾਰੇ ਜਿਹੜੇ ਵੀ ਕੇਸਿਸ ਹੈਗੇ, ਜਿੱਥੇ ਅਸੀਂ ਚਾਹੁੰਦੇ ਹੈਗੇ ਅਸੀਂ ਕੇਸਿਸ ਪ੍ਰੀਵੈਂਟ ਕਰ ਸਕੀਏ, ਅਸੀਂ ਪ੍ਰੀਵੈਂਸ਼ਨ 'ਤੇ ਵੀ ਜਿਹੜਾ ਹੈਗਾ ਸਾਡਾ ਪੂਰਾ ਫੋਕਸ ਹੈਗਾ। ਇਸ ਤੋਂ ਇਲਾਵਾ ਏਰੀਆ ਡੋਮੀਨੇਸ਼ਨ, ਸਾਡੀ ਟ੍ਰੈਫਿਕ ਅਰੇਂਜਮੈਂਟ ਦੇ ਨਾਲ ਨਾਲ ਸਾਡਾ ਡਿਟੈਕਸ਼ਨ ਵੀ ਹੈ। ਜਿੰਨੇ ਵੀ ਕੇਸਿਸ ਰੀਸੈਂਟਲੀ ਜਿੰਨੇ ਵੀ ਕੇਸਿਸ ਦਰਜ ਹੋਏ ਹੈਗੇ, ਚਾਹੇ ਉਹ ਥ੍ਰੈਟ ਕਾਲ ਦੇ ਹੋ, ਚਾਹੇ ਉਹ ਥੈਫਟ ਦੇ ਹੋ, ਸਨੈਚਿੰਗ ਦੇ ਹੋ, ਸਾਰੇ ਕੇਸਿਸ ਜਿਹੜੇ ਹੈਗੇ ਗੁਰਦਾਸਪੁਰ ਪੁਲਿਸ ਵੱਲੋਂ ਟਰੇਸ ਕੀਤੇ ਗਏ।
ਇਹ ਜਿਹੜੀ ਧਾਰੀਵਾਲ ਦੀ ਜਿਹੜੀ ਹੋਈ ਹੈ, ਕਿਸ ਤਰ੍ਹਾਂ ਹੋਈ ਆ ਔਰ ਕਿੰਨੇ ਪੈਸੇ ਰਿਕਵਰ ਹੋਏ ਆ?
ਆ ਜੀ, ਆ ਜਿਹੜੀ ਵਾਰਦਾਤ ਹੈ, ਆ ਜਿਹੜੀ 24 ਤਰੀਕ ਦੀ ਜਿਹੜੀ ਵਾਰਦਾਤ ਹੈਗੀ, ਦੁਪਹਿਰ ਦਾ ਟਾਈਮ ਸੀ। ਕ੍ਰਿਸ਼ਨਾ ਮੰਦਿਰ ਜਿਹੜਾ ਧਾਰੀਵਾਲ ਹੈਗਾ, ਉੱਥੇ ਜਿਹੜੇ ਉਹਨਾਂ ਦੇ ਜਿਹੜੇ ਪੁਜਾਰੀ ਸਾਹਿਬ ਹੈਗੇ, ਉਹਨਾਂ ਦੀ ਜਿਹੜੀ ਅਲਮਾਰੀ ਚੋਂ ਲਗਭਗ 19 ਲੱਖ ਰੁਪਇਆ ਜਿਹੜਾ ਹੈਗਾ ਉਹ ਸੂਚਨਾ ਮਿਲੀ ਸੀਗੀ ਕਿ ਲਗਭਗ 19 ਲੱਖ ਰੁਪਇਆ ਚੋਰੀ ਹੋਇਆ। ਐਂਡ ਉੱਥੇ ਕੜੀ ਦੇ ਵਿੱਚ ਇਮੀਡੀਏਟਲੀ ਸਾਡੀ ਜਿਹੜੀ ਸਪੈਸ਼ਲ ਬ੍ਰਾਂਚ SHO ਜਿਹੜੇ ਧਾਰੀਵਾਲ ਹੈ ਐਂਡ DSP Dhariwal ਹੈ, ਉਹਨਾਂ ਨੇ ਮੌਕੇ 'ਤੇ ਵਿਜ਼ਿਟ ਕੀਤਾ ਹੈਗਾ। ਸਾਡੇ SP ਇੱਕ ਇਨਵੈਸਟੀਗੇਸ਼ਨ ਮੌਕੇ 'ਤੇ ਗਏ ਹੈਗੇ, ਉਹਨਾਂ ਨੇ ਪੂਰਾ ਨਕਸ਼ਾ ਮੌਕਾ ਦੇਖਾ, ਇਸ ਤੋਂ ਇਲਾਵਾ ਜਿਹੜੇ ਸਾਰੇ ਐਂਗਲਸ ਚੈੱਕ ਕੀਤੇ। ਉਸ ਤੋਂ ਬਾਅਦ ਸਾਡੀ ਵੱਖ-ਵੱਖ ਟੀਮਾਂ ਸਾਡੇ DSP Dhariwal ਦੇ ਨਿਰਦੇਸ਼ਨ ਹੇਠ ਇਹਦੇ 'ਚ ਕੰਮ ਕਰਦੀ ਪਈਆਂ ਐਂਡ ਅਸੀਂ ਜਿਹੜਾ ਹੈਗਾ ਕੱਲ੍ਹ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ। ਸਾਡਾ ਜਿਹੜਾ ਮੁਕੱਦਮਾ ਅਸੀਂ ਵਿਦਇਨ 24 ਆਵਰ ਟਰੇਸ ਕਰ ਲਿਆ ਹੈਗਾ। ਇਹਦੇ 'ਚ ਲਗਭਗ 17,85,000 ਰੁਪਏ ਜਿਹੜਾ ਹੈਗਾ ਅਸੀਂ ਰਿਕਵਰ ਕਰ ਲਿਆ ਹੈਗਾ। ਇਹਦੇ 'ਚ ਅਸੀਂ ਜਿਹੜਾ ਅਕਿਊਜ਼ਡ ਹੈ ਉਹ ਵੀ ਅਰੈਸਟ ਕਰ ਲਿਆ ਹੈਗਾ। ਉਹਦਾ ਨਾਮ ਉਜੀਤ ਹੈਗਾ, ਉਹਦੀ ਉਮਰ ਲਗਭਗ 30 ਸਾਲ ਹੈਗੀ ਆ, ਜਿਹੜਾ ਲੁਧਿਆਣਾ ਮੁਹੱਲਾ ਜਿਹੜਾ ਧਾਰੀਵਾਲ ਦਾ ਰਹਿਣ ਵਾਲਾ ਹੈਗਾ। ਐਂਡ ਇਹਦਾ ਜਿਹੜਾ ਬੈਕਗਰਾਊਂਡ ਹੈ ਉਹ ਵੀ ਕ੍ਰਿਮੀਨਲ ਬੈਕਗਰਾਊਂਡ ਹੈਗਾ। ਇਹਦੇ 'ਚ ਪਹਿਲਾਂ ਤਿੰਨ ਪਰਚੇ ਦਰਜ ਨੇ, ਦੋ ਸਿਟੀ ਦੇ ਵਿੱਚ ਦਰਜ ਹੈਗਾ, ਇੱਕ ਧਾਰੀਵਾਲ ਦੇ ਵਿੱਚ ਦਰਜ ਹੈਗਾ। ਉਹ ਜਿਹੜਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਹੈਗਾ ਇਹਦਾ ਹੈਗਾ। ਇਹਨੂੰ ਹਲੇ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਐਂਡ ਬਾਕੀ ਤਫਤੀਸ਼ ਦੇ ਵਿੱਚ ਅਸੀਂ ਇਹਦੇ ਸਾਰੇ ਐਂਗਲ ਅਸੀਂ ਚੈੱਕ ਕਰ ਰਹੇ ਹਾਂ।
ਸਰ, ਪਤਾ ਕਿਸ ਤਰ੍ਹਾਂ ਲੱਗਿਆ 24 ਘੰਟੇ ਦੇ ਵਿੱਚ ਜਿਹੜਾ ਫੜਿਆ ਗਿਆ ਇਹਨੂੰ?
ਦੇਖੋ ਜੀ, ਇਹਦੇ 'ਚ ਸਾਡੀ ਟੀਮਾਂ ਨੇ ਕਾਫੀ ਮਿਹਨਤ ਕੀਆਂ। ਇਹਦੇ 'ਚ ਟੈਕਨੀਕਲੀ ਵੀ ਔਰ ਹਿਊਮਨ ਇੰਟੈਲੀਜੈਂਸ ਦਾ ਵੀ ਜਿਹੜਾ ਹੈਗਾ ਪੁਲਿਸ ਨੇ ਜਿਹੜਾ ਹੈਗਾ ਕੰਬੀਨੇਸ਼ਨ ਕਰਕੇ ਜਿਹੜਾ ਹੈਗਾ ਇਹਦੇ 'ਚ ਜਿਹੜੀ ਹੈਗੀ ਸਾਨੂੰ ਪਤਾ ਲੱਗਿਆ ਐਂਡ ਅਕੋਰਡਿੰਗਲੀ ਅਸੀਂ ਜਿਹੜਾ ਹੈਗਾ ਇਹਨੂੰ ਟਰੇਸ ਕਰ ਲਿਆ।
ਸਾਰੇ ਪੈਸੇ ਰਿਕਵਰ ਕੀਤੇ ਜਿਹੜੇ ਵਿੱਚੋਂ?
ਆਲਮੋਸਟ ਸਾਰੇ ਪੈਸੇ ਰਿਕਵਰ ਹੋ ਗਏ ਹੈਗੇ। ਬਾਕੀ ਅਸੀਂ ਪੁੱਛਗਿੱਛ ਕਰਕੇ ਜਿਹੜਾ ਹੈਗਾ ਇਹਨੂੰ ਜਿਹੜਾ ਇੱਕਦਮ ਜਿਹੜਾ ਇਹਨੇ ਤਫਤੀਸ਼ ਜਿਹੜੀ ਹੈਗੀ ਉਹ ਮੁਕੰਮਲ ਕਰਾਂਗੇ।
ਸਰ, ਇਹ ਚੋਰੀ ਟਰੇਸ ਕਰਦਾ ਸੀ ਪਹਿਲਾਂ ਘਰਾਂ ਨੂੰ ਜਾਂ
ਦੇਖੋ, ਆਹ ਸਾਰੀ ਚੀਜ਼ਾਂ ਕਿਉਂਕਿ ਹਾਲੇ ਅਕਿਊਜ਼ ਫੜਿਆ ਗਿਆ ਹੈਗਾ, ਉਹਦੀ ਕਸਟੋਡੀਅਲ ਇੰਟਰੋਗੇਸ਼ਨ ਅਸੀਂ ਕਰਨੀ ਹੈਗੀ। ਅਸੀਂ ਉਹਨਾਂ ਨੂੰ ਰਿਮਾਂਡ 'ਤੇ ਲੈ ਕੇ ਅਸੀਂ ਜਿਹੜਾ ਫਰਦਰ ਹੈਗਾ ਇਹਦੇ ਸਾਰੇ ਐਂਗਲ, ਜਿੰਨੇ ਵੀ ਐਂਗਲ ਹੈਗੇ, ਅਸੀਂ ਸਾਰੇ ਇਹਨਾਂ ਨੂੰ ਚੈੱਕ ਕਰਾਂਗੇ ਕਿ ਕੀ ਇਹਨਾਂ ਨੂੰ ਇਨਫੋਰਮੇਸ਼ਨ ਕਿੱਦਾਂ ਮਿਲੀ ਆ, ਵਟਐਵਰ ਜੇ ਜਿਹੜਾ ਜਿਹੜਾ ਵੀ ਸਾਡੇ ਸਵਾਲ ਹੈਗੇ ਉਹ ਅਸੀਂ ਜਿਹੜਾ ਹੈਗਾ ਡਿਊਰਿੰਗ ਇਨਵੈਸਟੀਗੇਸ਼ਨ ਇਹਨੂੰ ਚੈੱਕ ਕਰ ਲਾਂਗੇ।
ਤੇ ਜੇ ਦੱਸਿਓ ਵੀ ਕੀ ਹੈ, ਪਾਰਟਿਕੂਲਰ ਪੈਸੇ ਚੋਰੀ ਕਰਨ ਗਿਆ ਸੀ ਉੱਥੇ ਕਿ ਜਾਂ?
ਦੇਖੋ, ਉਹ ਤਾਂ ਸਾਰਾ ਇਹ ਸਬਜੈਕਟ ਇਨਵੈਸਟੀਗੇਸ਼ਨ ਦਾ ਹੈ ਜੀ। ਉਹ ਅਸੀਂ ਜਦੋਂ ਅਸੀਂ ਅਕਿਊਜ਼ ਨੂੰ ਰਿਮਾਂਡ 'ਤੇ ਅਸੀਂ ਲੈਣਾ ਹੈਗਾ ਐਂਡ ਰਿਮਾਂਡ 'ਤੇ ਅਸੀਂ ਇਨ ਸਾਰੇ ਸਵਾਲਾਂ ਦਾ, ਜਿਹੜੇ ਜਿਹੜੇ ਵੀ ਸਵਾਲ ਜਿਹੜੇ ਹੈਗੇ, ਇਹਨਾਂ ਦਾ ਮੋਟਿਵ ਕੀ ਸੀ, ਇੰਟੈਂਸ਼ਨ ਕੀ ਸੀ, ਇਹਨਾਂ ਦਾ ਕੋਈ ਹੋਰ ਕੋਈ ਪਾਰਟਨਰ ਤੋਂ ਨਹੀਂ ਹੈ ਜਾਂ ਕਿਸੇ ਨੇ ਰੈਕੀ ਕੀਤੀ ਹੈ, ਇਹ ਸਾਰੇ ਸਬਜੈਕਟ ਉਹ ਜਿਹੜੇ ਟੌਪਿਕ ਹੈ, ਇਸ਼ੂਜ਼ ਹੈ, ਉਹ ਅਸੀਂ ਇੰਟਰੋਗੇਸ਼ਨ 'ਚ ਅਸੀਂ ਡਿਸਕਸ ਕਰ ਲਾਂਗੇ।
ਸਰ, ਜਿਹੜੀ ਪੇਮੈਂਟ ਸੀਗੀ ਉੱਥੇ ਪਈ ਹੋਈ ਕਦੋਂ ਦੀ ਪਈ ਹੋਈ?
ਉਹ ਆ ਜਿਹੜੇ ਹੈਗੇ ਪੁਜਾਰੀ ਸਾਹਿਬ ਦਾ ਜਿਹੜਾ ਹੈਗਾ ਕਹਿਣਾ ਹੈਗਾ ਕਿ ਇਹਨਾਂ ਨੇ ਕੋਈ ਪ੍ਰਾਪਰਟੀ ਦੀ ਜਿਹੜੀ ਹੈਗੀ ਵੇਚੀ ਸੀਗੀ, ਉਹਨਾਂ ਦੇ ਪੈਸੇ ਹੈਗੇ। ਬਾਕੀ ਇਹਨਾਂ ਦੇ ਜਿਹੜਾ ਹੈਗਾ ਉਹ ਵੀ ਅਸੀਂ ਚੈੱਕ ਕਰਾਂਗੇ।